ਜੀ ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਵਿੱਕੀ ਦੇ ਭਰਾ ਬਲਜੀਤ ਨੂੰ ਵੀ ਸਾਰੇ ਜਾਣਦੇ ਹੀ ਹੋ, ਜਿਵੇਂ ਕਿ ਉਹ ਦੋ ਸਾਲ ਪਹਿਲਾਂ ਬਹਿਰੀਨ ਗਏ ਸੀ, ਉੱਥੋਂ ਉਹ ਮਲੇਸ਼ੀਆ ਸ਼ਿਫਟ ਹੋ ਗਏ ਸੀ ਤੇ ਉਹ ਪੂਰੇ ਦੋ ਸਾਲਾਂ ਬਾਅਦ ਵਾਪਸ ਪਰਤ ਰਹੇ ਨੇ ਇੰਡੀਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਉਹ ਆਪਣੀ ਪੈਕਿੰਗ ਕਰ ਰਹੇ ਨੇ ਤੇ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਇੰਡੀਆ ਆਉਣ ਦਾ ਸਾਰਿਆਂ ਨੂੰ ਚਾਅ ਹੁੰਦਾ ਹੈ। ਜਿਹੜੇ ਪਰਦੇਸੀ ਹੁੰਦੇ ਨੇ, ਜਦੋਂ ਉਹ ਵਾਪਸ ਪਰਤਦੇ ਨੇ, ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ ਆ। ਸੋ ਦੀਵਾਲੀ ਮੌਕੇ ਤੇ ਪਹੁੰਚ ਰਹੇ ਨੇ ਵਿੱਕੀ ਦੇ ਭਰਾ ਬਲਜੀਤ ਇੰਡੀਆ, ਤੇ ਜਿਸ ਕਰਕੇ ਉਹ ਟੌਫੀਆਂ ਵਗੈਰਾ ਆਪਣੇ ਭਤੀਜੇ ਭਤੀਜੀਆਂ ਲਈ ਲੈ ਕੇ ਆ ਰਹੇ ਨੇ, ਜਿਵੇਂ ਕਿ ਗੁਰਮੇਹਰ ਤੇ ਸਾਹਿਬ। ਸੋ ਉਹਨਾਂ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਇੰਡੀਆ ਆਉਣ ਦੀ, ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਫੋਟੋਆਂ ਸਾਡੇ ਨਾਲ ਸਾਂਝੀਆਂ ਵੀ ਕੀਤੀਆਂ ਨੇ। ਸੋ ਜਦ ਵਿੱਕੀ ਦਾ ਭਰਾ ਬਾਹਰ ਗਿਆ ਸੀ ਤੇ ਵਿੱਕੀ ਨੇ ਉਸਨੂੰ ਕਿਹਾ ਸੀ ਕਿ ਤੂੰ ਬਹੁਤ ਮਿਹਨਤ ਕਰਨੀ ਆ, ਤੇ ਉਸਨੇ ਵੀ ਇਹੀ ਗੱਲ ਕਹੀ ਸੀ ਕਿ ਮੇਰਾ ਭਰਾ ਨੇ ਮੇਰੇ ਉੱਤੇ ਸਾਰਾ ਖਰਚਾ ਵੀ ਲਗਾਇਆ ਏ ਤੇ ਮੈਂ ਆਪਣੇ ਭਰਾ ਦੇ ਵਾਂਗੂ ਹੀ ਮਿਹਨਤ ਕਰਾਂਗਾ ਤੇ ਕੁਛ ਬਣ ਕੇ ਜ਼ਰੂਰ ਆਵਾਂਗਾ। ਸੋ ਫਾਈਨਲੀ ਦੋ ਸਾਲਾਂ ਬਾਅਦ ਹੁਣ ਬਲਜੀਤ ਪੰਜਾਬ ਵਾਪਸ ਆ ਰਿਹਾ ਹੈ। ਸੋ ਆਪਣੇ ਦੇਸ਼ ਵਾਪਸ ਪਰਤਣ ਦੀ ਹਰ ਇੱਕ ਪਰਦੇਸੀ ਨੂੰ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਜਿੱਥੇ ਆਪਾਂ ਜੰਮੇ ਪਲੇ ਹੁੰਦੇ ਆ, ਉਸ ਧਰਤੀ ਨਾਲ ਆਪਾਂ ਨੂੰ ਬਹੁਤ ਪਿਆਰ ਹੁੰਦਾ ਹੈ। ਬੇਸ਼ੱਕ ਕਮਾਈਆਂ ਕਰਨ ਲਈ, ਆਪਣਾ ਫਿਊਚਰ ਵਧੀਆ ਬਣਾਉਣ ਲਈ ਆਪਾਂ ਨੂੰ ਦੂਜੀਆਂ ਕੰਟਰੀਆਂ ਵਿੱਚ ਜਾਣਾ ਪੈਂਦਾ ਏ, ਤੇ ਉਸੇ ਤਰੀਕੇ ਨਾਲ ਹੀ ਵਿੱਕੀ ਦੇ ਭਰਾ ਬਲਜੀਤ ਨੇ ਇਹ ਡਿਸੀਜਨ ਲਿਆ ਸੀ ਕਿ ਉਹ ਕਿਸੇ ਬਾਹਰ ਕੰਟਰੀ ਵਿੱਚ ਸੈੱਟ ਹੋਵੇ, ਤਾਂ ਜੋ ਉਹ ਵੀ ਆਪਣੇ ਭਰਾ ਵਿੱਕੀ ਵਾਂਗ ਮਿਹਨਤ ਕਰਕੇ ਕੁਛ ਬਣ ਸਕੇ, ਤੇ ਫਾਈਨਲੀ ਉਸਨੇ ਇਹ ਸਾਰਾ ਕੁਛ ਕੀਤਾ ਵੀ। ਕੁਝ ਵੀਡੀਓ ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਰਹੇ ਹਾਂ, ਜਦ ਬਲਜੀਤ ਨੂੰ ਏਅਰਪੋਰਟ ਤੇ ਚੜਾਉਣ ਲਈ ਸਾਰੇ ਜਾਣੇ ਗਏ ਸੀ, ਜਿਵੇਂ ਕਿ ਸੰਦੀਪ, ਪ੍ਰੀਤ, ਵਿੱਕੀ, ਵਿੱਕੀ ਦੀ ਮੰਮੀ, ਤੇ ਸਾਰੇ ਜਾਣੇ ਉਸ ਨੂੰ ਮਿਲ ਕੇ ਇਮੋਸ਼ਨਲ ਵੀ ਹੋਏ ਸੀ। ਪਰ ਬਲਜੀਤ ਵੀ ਕਾਫੀ ਇਮੋਸ਼ਨਲ ਸੀ, ਪਰ ਫਿਰ ਵੀ ਉਹ ਖੁਸ਼ ਸੀ ਕਿ ਉਹ ਆਪਣੀ ਲਾਈਫ ਵਿੱਚ ਕੁਝ ਅੱਗੇ ਵਧਣ ਜਾ ਰਿਹਾ ਹੈ। ਸੋ ਬਲਜੀਤ ਨੇ ਆਪਣੀ ਪੂਰੀ ਤਿਆਰੀ ਕਰ ਲਈ ਆ ਤੇ ਏਅਰਪੋਰਟ ਤੇ ਆਪਣੀਆਂ ਫੋਟੋਆਂ ਵੀ ਸਾਂਝੀਆਂ ਕੀਤੀਆਂ ਨੇ। ਸੋ ਸਾਡਾ ਪੰਜਾਬ ਟੀਮ ਉਸ ਦਾ ਕਿਵੇਂ ਸਵਾਗਤ ਕਰੇਗੀ, ਇਹ ਆਪਾਂ ਦੇਖਾਂਗੇ ਨੈਕਸਟ ਵਲੌਗ ਵਿੱਚ। ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਹੋਰ ਇਦਾਂ ਦੀ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।